ਮੈਂ ਹਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਮੋਹਿਤ ਹੀਰ ਜੀ ਦੀ ਖਾਸ ਰਿਪੋਰਟ। ਹੁਸ਼ਿਆਰਪੁਰ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਘਰ ਇੱਕ ਘੰਟੇ ਤੋਂ ਵੱਧ ਚੱਲੀ ਮੀਟਿੰਗ ਤੋਂ ਬਾਅਦ ਦਲਜੀਤ ਸਿੰਘ ਚੀਮਾ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਦੱਸਿਆ ਕਿ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤਾ ਗਿਆ ਅਚਨਚੇਤ ਅਸਤੀਫਾ ਮੰਦਭਾਗਾ ਹੈ। ਪਾਰਟੀ ਨੂੰ ਤੇ ਪੰਥ ਨੂੰ ਉਹਨਾਂ ਦੀ ਸੇਵਾਵਾਂ ਦੀ ਲੋੜ ਹੈ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਅਸਤੀਫੇ ਦਾ ਫੈਸਲਾ ਵਾਪਸ ਲਿਆ ਜਾਵੇ ਤੇ ਦੁਬਾਰਾ ਮੁੜ ਤੋਂ ਆਪਣੇ ਅਹੁਦੇ ਤੇ ਵਿਚਾਰ ਕੀਤਾ ਜਾਵੇ।
ਕਿ ਜਥੇਦਾਰ ਸਾਹਿਬਾਨ ਦਾ ਜਿਹੜਾ ਵਕਾਰੀ ਅਹੁਦਾ, ਜਿਹਨੂੰ ਬਹੁਤ ਵੱਡਾ ਮਾਨ ਸਨਮਾਨ ਉਸ ਅਹੁਦੇ ਨੂੰ ਪੰਥ ਦੇ ਵਿੱਚ ਹਮੇਸ਼ਾ ਦਿੱਤਾ ਜਾਂਦਾ, ਉਹਦਾ ਵੀ ਜਿਹੜਾ ਫੈਸਲਾ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਜੇ ਕੋਈ ਸੇਵਾ ਮੁਕਤੀ ਕਿਸੇ ਤਰੀਕੇ ਕਰਨੀ ਪਵੇ ਉਹ ਵੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਸਾਰਾ ਰੂਲ ਰੈਗੂਲੇਸ਼ਨ ਸਾਰੇ ਸੰਸਥਾ ਦੇ ਜਿਹੜੀ ਹੈ ਇੱਕ ਪਾਰਲੀਮੈਂਟ ਹੈ ਸਿੱਖਾਂ ਦੀ, ਜਿਹਦੀ ਕਿਸੇ ਹੋਰ ਧਰਮ ਦੇ ਵਿੱਚ ਉਦਾਹਰਨ ਨਹੀਂ ਹੈ। ਇਸ ਕਰਕੇ ਉਹ ਸੰਸਥਾ ਨੂੰ ਕੰਮ ਕਰਦਿਆਂ ਕਈ ਵਾਰੀ ਜਿਹੜੇ ਆ ਬੜੇ ਸਖਤ ਫੈਸਲੇ ਵੀ ਲੈਣੇ ਪੈਂਦੇ, ਕਈ ਕੜਵੇ ਫੈਸਲੇ ਵੀ ਲੈਣੇ ਪੈਂਦੇ। ਤੇ ਉਹੀ ਜੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਜਿਹੜੀਆਂ ਸੰਸਥਾਵਾਂ ਦੀ ਆਪੋ ਆਪਣੀ ਭੂਮਿਕਾ ਉਹ ਬੜੀ ਅਹਿਮ ਬਣ ਜਾਂਦੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਇੱਕ ਆਪਣਾ ਸਥਾਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਸਥਾਨ।
ਅੱਜ
ਇਸ ਕਰਕੇ ਧਾਮੀ ਸਾਹਿਬ ਦੇ ਜਿਹੜੇ ਕੋਈ ਜਿਹੜੀ ਹੈ ਕੁਝ ਗੱਲਾਂ ਨੂੰ ਲੈ ਕੇ ਮੈਂ ਉਹਦੇ ਵਿਸਤਾਰ ਦੇ ਵਿੱਚ ਨਹੀਂ ਜਾਣਾ ਚਾਹੀਦਾ। ਮੈਂ ਸਮਝਦਾ ਸੀ ਉਹ ਗੱਲਾਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀ।
ਨਹੀਂ, ਆਪਣੇ ਚੀਮਾ ਸਾਹਿਬ,
ਉਹਦੇ ਲੈ ਕੇ ਜੋ ਮਨ ਦੇ ਵਿੱਚ ਬੋਝ ਸੀ ਉਹਨਾਂ ਨੇ ਉਹਦੇ ਕਰਕੇ ਅਚਾਨਕ, ਕਿਉਂਕਿ ਕਿਸੇ ਨਾਲ ਸਲਾਹ ਵੀ ਨਹੀਂ ਕੀਤੀ। ਅਸੀਂ ਅੱਜ ਸਾਰੇ, ਕਿਉਂਕਿ ਕੱਲ੍ਹ ਪਾਰਟੀ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਸੀ ਤੇ ਸਾਰੇ ਪਾਰਟੀ ਨੇ ਸਾਡੀ ਡਿਊਟੀ ਲਾਈ ਕਿ ਤੁਸੀਂ ਜਾ ਕੇ ਪੰਜ ਛੇ ਸੀਨੀਅਰ ਸਾਥੀ ਧਾਮੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਇਸ ਗੱਲ ਨੂੰ ਅਸ਼ੋਰ ਵੀ ਅਸੀਂ ਕੀਤਾ ਕਿ ਸਾਰੀ ਪਾਰਟੀ ਜਿਹੜੀ ਹੈ ਤੁਹਾਡੇ ਨਾਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨ ਸਾਰੇ ਤੁਹਾਡੇ ਨਾਲ ਹੈ। ਤੁਹਾਡੀ ਅਗਵਾਈ ਦੀ ਜਿਹੜੀ ਇਸੇ ਤਰ੍ਹਾਂ ਹੀ ਨਿਰੰਤਰ ਜਿਹੜੀ ਹੈ ਸਾਨੂੰ ਬੜੀ ਵੱਡੀ ਪੰਥ ਨੂੰ ਲੋੜ ਹੈ। ਇਸ ਕਰਕੇ ਤੁਹਾਨੂੰ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਜਿਹੜੀ ਹੈ ਉਹ ਨਹੀਂ ਲਾਉਣੀ ਚਾਹੀਦੀ। ਉਸ ਭਾਵਨਾ ਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ। ਸੋ ਬੜੇ ਪਰਿਵਾਰਕ ਮਾਹੌਲ 'ਚ, ਕਿਉਂਕਿ ਸਾਰੇ ਹੀ ਅਸੀਂ ਜਿੰਨੇ ਖੜ੍ਹੇ ਹਾਂ ਸਾਰੇ ਅਸੀਂ ਉਹਨਾਂ ਦੇ ਨਿੱਜੀ ਤੌਰ ਦੇ ਉੱਤੇ ਪਰਸਨਲ ਲਾਈਫ ਦੇ ਵਿੱਚ ਵੀ ਬਹੁਤ ਨੇੜੇ ਹੋ ਕੇ ਹਮੇਸ਼ਾ ਉਹਨਾਂ ਦੇ ਵਿਚਰਦੇ ਹਾਂ। ਇਸ ਕਰਕੇ ਉਹਨਾਂ ਦਾ ਧੰਨਵਾਦ ਹੈ, ਸਾਰੇ ਉਹਨਾਂ ਨੇ ਖੁੱਲ੍ਹਾ ਸਮਾਂ ਦਿੱਤਾ, ਸਾਰਾ ਵਿਚਾਰ ਵਟਾਂਦਰਾ ਕੀਤਾ। ਅਸੀਂ ਜੋ ਭਾਵਨਾ ਉਹਨਾਂ ਦੀ ਹੈਗੀ ਆ ਉਹ ਅਸੀਂ ਪਾਰਟੀ ਦੇ ਵਿੱਚ ਵੀ ਜਾ ਕੇ ਉਹਨਾਂ ਦੇ ਰੱਖਾਂਗੇ।
ਡਾਕਟਰ ਸਾਹਿਬ, ਇੱਕ ਮਿੰਟ ਯਾਰ।
ਚੀਮਾ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਉਹਨੂੰ ਕੰਟੀਨਿਊ, ਮਤਲਬ ਆਪਾਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਜਾਂ ਇੱਕ ਸਲਾਹ ਮਸ਼ਵਰਾ ਵੀ ਕੀਤਾ ਵੀ ਇਹਨੂੰ ਅੱਗੇ ਕੰਟੀਨਿਊ ਕਰੋ, ਉਹਦੇ ਬਾਰੇ ਕੀ ਫੈਸਲਾ ਲਿਆ ਗਿਆ ਹੁਣ?
ਨਹੀਂ ਚਲੋ ਅਸੀਂ ਤੇ ਬੇਨਤੀ ਕਰਨੀ ਸੀ, ਸਾਰਿਆਂ ਨੇ ਕੀਤੀ।
ਸਾਰੇ ਲੰਮੀਆਂ ਚੌੜੀਆਂ ਵਿਚਾਰ, ਹਰ ਗੱਲ ਜਿਹੜੀ ਹੈ ਅਸੀਂ ਮੀਡੀਆ 'ਚ ਸਾਂਝੀ ਨਹੀਂ ਕਰਨਾ ਚਾਹੁੰਦੇ।
ਨਹੀਂ, ਵੈਸੇ ਬੋਝ ਕਿਹੜਾ ਤੁਸੀਂ?
ਪਰ ਉਹਨਾਂ ਨੇ ਜਿਹੜੀ ਹੈਗੀ ਹੈ, ਉਹਨਾਂ ਨੇ ਬੜੇ ਸਾਡੀ ਹਮਦਰਦੀ ਦੇ ਨਾਲ, ਪਿਆਰ ਦੇ ਨਾਲ ਸਾਡੀ ਭਾਵਨਾ ਨੂੰ ਸਮਝਿਆ ਤੇ ਫੈਸਲਾ ਉਹਨਾਂ ਨੇ ਕਰਨਾ। ਇਹ ਤਾਲਮੇਲ ਸਾਡਾ ਚੱਲਦਾ ਰਹੇਗਾ, ਇਹ ਕੋਈ ਨਵੀਂ ਗੱਲ ਨਹੀਂ ਹੈ, ਕਿਉਂਕਿ ਇਹ ਨਹੀਂ ਕੋਈ ਰੁੱਸ ਕੇ ਘਰ ਬੈਠੇ। ਪਹਿਲਾਂ ਮੈਂ ਇਹ ਗੱਲ ਕਲੀਅਰ ਕਰ ਦਿਆਂ ਕਿ ਉਹ ਅੱਜ ਜੇ ਘਰ ਵੀ ਬੈਠੇ ਆ ਤਾਂ ਪੰਥ ਦੀ ਡਿਊਟੀ ਤੇ ਆ, ਪਾਰਟੀ ਦੀ ਡਿਊਟੀ ਤੇ ਨੇ, ਸੰਸਥਾ ਦਾ ਅੱਜ ਵੀ ਉਸੇ ਤਰੀਕੇ ਹੀ ਜਿਹੜਾ ਹੈਗਾ ਉਹਨਾਂ ਦੇ ਮਨ ਦੇ ਵਿੱਚ ਸੇਵਾ ਭਾਵਨਾ, ਕੋਈ ਰੁੱਸ ਕੇ ਨਹੀਂ ਬੈਠੇ। ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ ਜਿਹੜੀਆਂ ਮਨ ਦੇ ਉੱਤੇ ਤੁਹਾਡੇ ਤੇ ਗਹਿਰਾ ਬੋਝ ਛੱਡਦੀਆਂ। ਇਸ ਕਰਕੇ ਉਹ ਬੋਝ ਹੀ ਅਸੀਂ ਉਹਨਾਂ ਦਾ ਚਾਹੁੰਦੇ ਸੀ ਕਿ ਹਲਕਾ ਹੋਵੇ, ਤੇ ਜਿਹਦੇ ਕਰਕੇ ਉਹਨਾਂ ਨੇ ਅਚਾਨਕ ਐਡਾ ਵੱਡਾ ਫੈਸਲਾ ਲਿਆ। ਉਹ ਚੀਜ਼ਾਂ ਨੂੰ ਰਿਜ਼ੋਲਵ ਕਿਸ ਤਰ੍ਹਾਂ ਕਰਨਾ, ਉਹ ਅਸੀਂ ਸਾਰਾ ਬੈਠ ਕੇ ਡਿਸਕਸ ਕਰਾਂਗੇ।
ਨਹੀਂ ਡਾਕਟਰ ਸਾਹਿਬ, ਬੋਝ ਕਿਹੜਾ ਵੈਸੇ?
ਚਲੋ ਹੁਣ ਮੈਂ ਸਾਰੀਆਂ ਗੱਲਾਂ ਹਾਲੇ ਅੱਜ ਇੱਥੇ ਨਹੀਂ ਕਰਦਾ।
ਨਹੀਂ ਨਹੀਂ ਨਹੀਂ, ਪਤਾ ਲੱਗਣਾ ਚਾਹੀਦਾ ਅਸਤੀਫਾ ਦੇਣ ਦਾ ਕਾਰਨ ਜਿਹੜਾ ਬਣਿਆ।
ਤੁਸੀਂ ਬੜੇ ਸਿਆਣੇ ਸਾਰੇ ਸੂਝਵਾਨ ਪੱਤਰਕਾਰ ਹੋ, ਤੁਹਾਡਾ ਧੰਨਵਾਦ ਆ।
ਨਹੀਂ ਨਹੀਂ ਨਹੀਂ, ਬੋਝ ਕਾਹਦਾ?
ਤੁਸੀਂ ਧਾਮੀ ਸਾਹਿਬ ਦੇ ਸੁਭਾਅ ਨੂੰ ਸਮਝਦੇ ਹੋ ਕਿ ਜੇ ਇਹੋ ਜਿਹੀ ਸ਼ਖਸੀਅਤ ਕਿਸੇ ਗੱਲ ਦੇ ਉੱਤੇ ਆ ਕੇ ਇੱਦਾਂ ਦਾ ਫੈਸਲਾ ਕਰਦੀ ਤੇ ਕੋਈ ਨਾ ਕੋਈ ਕਾਰਨ ਹੁੰਦਾ।
ਨਹੀਂ ਡਾਕਟਰ ਸਾਹਿਬ, ਇੱਕ ਮਿੰਟ। ਨਹੀਂ ਨਹੀਂ,
ਇਸ ਕਰਕੇ ਮੈਂ ਕੋਈ ਗੱਲਾਂ ਨੂੰ ਵਧਾਉਣ ਵਾਸਤੇ ਇੱਥੇ ਨਹੀਂ ਆਇਆ, ਪਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਹਨੂੰ ਰਿਜ਼ੋਲਵ ਕਿਸ ਤਰ੍ਹਾਂ ਕਰਨਾ ਜਿਹੜੇ ਆ, ਉਹ ਹੌਲੀ ਹੌਲੀ ਸਮੇਂ ਦੇ ਮੁਤਾਬਕ ਸਾਰਾ ਕੁਝ ਵਿਚਾਰ।
ਥੋੜਾ ਜਿਹਾ ਕਲੀਅਰ ਕਰ ਦਿਓ ਡਾਕਟਰ ਸਾਹਿਬ।
ਧਾਮੀ ਸਾਹਿਬ, ਇੱਕ ਲਾਸਟ ਕੁਐਸਚਨ ਵੀ ਅੱਜ ਦੀ ਜਿਹੜੀ ਇਹ ਮੀਟਿੰਗ ਆ, ਹੁਣ ਅਸਤੀਫੇ ਨੂੰ ਲੈ ਕੇ ਕੋਈ ਫੈਸਲਾ ਹੋਇਆ?
ਹਾਂਜੀ, ਨਹੀਂ, ਅਸੀਂ ਇਸੇ ਕਰਕੇ ਆਏ ਸੀ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ, ਉਹਨਾਂ ਨਾਲ ਮਨ ਦੀ ਗੱਲ ਸਾਰੀ ਉਹਨਾਂ ਦੀ ਸਮਝੀ ਹੈ, ਆਪਣੀ ਜਿਹੜੀ ਪਾਰਟੀ ਦਾ ਵਿਊ ਪੁਆਇੰਟ ਹੈ ਉਹਨਾਂ ਨਾਲ ਡਿਸਕਸ ਕੀਤਾ ਤੇ ਇਹ ਚੱਲਦਾ ਰਹੇਗਾ ਪਰਸਪਰ।
ਅੱਜ ਦੀ ਜਿਹੜੀ ਅਸਤੀਫੇ ਨੂੰ ਲੈ ਕੇ ਕੋਈ ਫੈਸਲਾ? ਜੀ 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 ਜੀ
ਮੈਂ ਪਹਿਲੇ ਕਿਹਾ ਨਾ ਕਿ ਕੋਈ ਰੁੱਸੇ ਨਹੀਂ ਹੋਏ, ਇਹ ਨਹੀਂ ਹੁੰਦਾ ਕਿ ਮਨਾਉਣ ਵਾਲੀ ਗੱਲ ਹੁੰਦੀ, ਇੱਕ ਅਵਸਥਾ ਹੁੰਦੀ ਹੈ ਜਦੋਂ ਤੁਹਾਨੂੰ ਸਾਰੇ ਸਾਥੀਆਂ ਨੂੰ ਨਾਲ ਆ ਕੇ ਖੜਨਾ ਪੈਂਦਾ।
ਜੀ, ਠੀਕ।